ਦੋਸਤੋ, ਵਲਾਦੀਮੀਰ ਪੁਤਿਨ ਤੇ ਡੋਨਲਡ ਟਰੰਪ ਦੇ ਦਰਮਿਆਨ 2 ਘੰਟੇ ਫੋਨ ਦੇ ਉੱਤੇ ਗੱਲਬਾਤ ਹੋਈ ਆ ਤੇ ਉਸ ਤੋਂ ਬਾਅਦ ਡੋਨਲਡ ਟਰੰਪ ਹੁਣੀ, ਜਿੱਦਾਂ ਅਕਸਰ ਉਹਨਾਂ ਦੀ ਆਦਤ ਵੀ ਆ ਤੇ ਬਈ ਜਦੇ ਠਾਹ ਠਾਹ ਕੰਮ ਕਰਦੇ ਨੇ, ਉਹਨਾਂ ਨੇ ਆ ਕੇ ਐਲਾਨ ਕਰ ਦਿੱਤਾ ਆਪਣੇ ਟਰੁੱਥ ਸੋਸ਼ਲ ਦੇ ਉੱਤੇ ਕਿ ਯੂਕਰੇਨ ਅਤੇ ਰਸ਼ੀਆ ਦੇ ਦਰਮਿਆਨ ਸੀਜ਼ਫਾਇਰ ਦੇ ਲਈ ਜਿਹੜੀਆਂ ਨੈਗੋਸ਼ੀਏਸ਼ਨਸ ਆ, ਇਮੀਡੀਏਟਲੀ ਇਹ ਸ਼ੁਰੂ ਹੋਣੀਆਂ ਚਾਹੀਦੀਆਂ ਜਾਂ ਸ਼ੁਰੂ ਹੋਣ। ਤੋ ਖੈਰ, ਜਿਹੜੇ ਪੁਤਿਨ ਹੁਣੀ ਆ, ਉਹਨਾਂ ਦਾ ਤਾਂ ਕੋਈ ਇਦਾਂ ਦਾ ਸਾਨੂੰ ਨਜ਼ਰ ਨਹੀਂ ਆਉਂਦਾ ਤੇ ਵੀ ਉਹ ਬਹੁਤ ਜਲਦੀ ਇਹ ਸੀਜ਼ਫਾਇਰ ਦੇ ਵੱਲ ਨੂੰ ਵਧਣਾ ਚਾਹੁੰਦੇ ਨੇ। ਤੇ ਜ਼ੈਲੈਂਸਕੀ ਨੇ ਵੀ ਇਹ ਗੱਲ ਕਹੀ ਆ ਕਿ ਲੱਗਦਾ ਇਦਾਂ ਕਿ ਜਿਹੜਾ ਪੁਤਿਨ ਆ, ਉਹ ਜਿਹੜਾ ਵੀ ਟਾਈਮ ਖਰੀਦ ਰਿਹਾ ਹੋਰ, ਜਿਹੜਾ ਜਿੰਨਾ ਵੀ ਸੀਜ਼ਫਾਇਰ ਨੂੰ ਲੰਬਾ ਕੀਤਾ ਜਾ ਸਕੇ, ਓਨਾ ਉਹਦੇ ਵੱਲੋਂ ਕੀਤਾ ਜਾ ਰਿਹਾ। ਸੋ ਖੈਰ, ਡੋਨਲਡ ਟਰੰਪ ਨੇ ਤਾਂ ਚਲੋ ਉਹਨਾਂ ਨੇ ਤਾਂ ਕਿਹਾ ਕਿ ਜਿਹੜੀ ਵੀ ਸਾਡੀ ਚੰਗੀ ਗੱਲਬਾਤ ਹੋਈ ਆ ਐਂਡ we immediately start negotiations ਹੋਣੀਆਂ ਚਾਹੀਦੀਆਂ ਸੀਜ਼ਫਾਇਰ ਦੇ ਪ੍ਰਤੀ। ਐਂਡ ਜਿਹੜੇ ਡੋਨਲਡ ਟਰੰਪ ਨੇ ਕਿਹਾ, ਉਹਨਾਂ ਨੇ ਇਹ ਵੀ ਕਿਹਾ ਕਿ ਵੀ ਸਾਡੇ ਨਾਲ ਉਹ ਟ੍ਰੇਡ ਵੀ ਕਰਨਾ ਚਾਹੁੰਦਾ, ਰਸ਼ੀਆ ਸਾਡੇ ਨਾਲ ਟ੍ਰੇਡ ਵੀ ਕਰਨਾ ਚਾਹੁੰਦਾ। ਤੇ ਜੇਕਰ ਆਪਾਂ ਰਸ਼ੀਆ ਦੀ ਦੇਖੀਏ ਤਾਂ ਵਲਾਦੀਮੀਰ ਪੁਤਿਨ ਦਾ ਕੀ ਕਹਿਣਾ? ਉਹਨੇ ਕਿਹਾ ਕਿ ਯੂਐਸ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੇ ਨਾਲ ਮੇਰੀ ਜਿਹੜੀ ਗੱਲਬਾਤ ਸੀ, ਬੜੀ ਹੀ ਮੀਨਿੰਗਫੁਲ ਤੇ ਫਰੈਂਕ ਤੇ ਵੈਰੀ ਯੂਜ਼ਫੁਲ ਸੀਗੀ, ਕਿ ਵੀ ਉਹ ਕਾਫੀ ਉਹ ਕਹਿ ਲਓ ਕਿ ਮੀਨਿੰਗਫੁਲ ਸੀਗੀ। ਇੱਕ ਤਾਂ ਅਸੀਂ ਬੜੀ ਖੁੱਲ੍ਹ ਕੇ ਗੱਲਬਾਤ ਕੀਤੀ ਆ ਤੇ ਇਹ ਚੰਗੀ ਗੱਲਬਾਤ ਜਿਹੜੀ ਆ ਸਾਡੇ ਦੋਹਾਂ ਦੇ ਦਰਮਿਆਨ ਹੋਈ ਆ। ਤੇ ਉਹਨਾਂ ਨੇ ਕਿਹਾ ਕਿ ਉਹ ਜਿਹੜਾ ਵਲਾਦੀਮੀਰ ਪੁਤਿਨ ਨੇ, ਉਹਨਾਂ ਨੇ ਕਿਹਾ ਕਿ ਉਹ ਯੂਕਰੇਨ ਦੇ ਨਾਲ ਇਕੱਠੇ ਹੋ ਕੇ ਜਲਦੀ ਕੋਈ ਗੱਲਬਾਤ ਵੀ ਜਿੱਦਾਂ ਸੀਜ਼ਫਾਇਰ ਪਲਾਨ ਦੇ ਲਈ ਤਿਆਰ ਨੇ ਕੰਮ ਕਰਨ ਦੇ ਲਈ। ਤੇ ਫਿਰ ਉਹਨਾਂ ਨੇ ਵੀ ਉਹੀ ਗੱਲਾਂ ਦੁਹਰਾਈਆਂ ਕਿ ਇੱਕ ਜਿਹੜਾ ਵੀ ਲੰਬੇ ਸਮੇਂ ਤੱਕ ਜਿਹੜਾ ਸੀਜ਼ਫਾਇਰ ਰਹਿ ਸਕੇ, ਜੋ ਵੀ ਸਾਡੀਆਂ ਪ੍ਰੋਬਲਮਸ ਨੇ ਉਹਨਾਂ ਨੂੰ ਹੱਲ ਕੀਤਾ ਜਾਵੇ, ਜਿਨ੍ਹਾਂ ਦੇ ਕਰਕੇ ਵਾਰ ਸ਼ੁਰੂ ਹੋਈ ਆ। ਹੁਣ ਜਿਨ੍ਹਾਂ ਦੇ ਕਰਕੇ ਵਾਰ ਸ਼ੁਰੂ ਹੋਈ ਆ, ਤੁਹਾਨੂੰ ਪਤਾ ਉਹ ਤਾਂ ਦੋ ਵੱਡੇ ਮਸਲੇ ਉਹੀ ਨੇ ਕਿ ਇੱਕ ਤਾਂ ਉਹ ਚਾਹੁੰਦੇ ਨੇ ਕਿ ਯੂਕਰੇਨ ਵਾਲੇ ਤਾਂ ਬਿਲਕੁਲ ਹੀ ਥੱਲੇ ਹੀ ਸਾਡੇ ਲੱਗ ਜਾਣ, ਵੀ ਇਹ ਨਾ ਤਾਂ ਨੇਟੋ ਦੇ ਵਿੱਚ ਜਾਣ, ਨਾ ਤਾਂ ਇਹ ਵੈਸਟ ਵੱਲ ਨੂੰ ਦੇਖਣ, ਨਾ ਯੂਰਪੀਅਨ ਯੂਨੀਅਨ ਦੇ ਵਿੱਚ ਜਾਣ। ਤੇ ਹੁਣ ਯੂਕਰੇਨ ਵਾਲੇ ਕਹਿੰਦੇ ਆ ਕਿ ਭਾਈ ਦੇਖੋ, ਅਸੀਂ ਆਜ਼ਾਦ ਕੰਟਰੀ ਆ, ਅਸੀਂ ਕੀ ਜਿਹੜਾ ਕਰਨਾ ਜਾਂ ਕੀ ਨਹੀਂ ਕਰਨਾ, ਇਹ ਤੁਸੀਂ ਸਾਡੇ ਤੇ ਛੱਡੋ, ਤੁਸੀਂ ਸਾਡੀ ਜ਼ਮੀਨ ਤੋਂ ਬਾਹਰ ਨਿਕਲੋ। ਹੁਣ ਵੀ ਵਲੋਦੀਮੀਰ ਜ਼ੈਲੈਂਸਕੀ ਆ ਜਿਹੜੇ, ਉਹਨਾਂ ਨੇ ਕਿਹਾ ਕਿ ਜਿਹੜੀਆਂ ਰਸ਼ੀਅਨ ਫੋਰਸਸ ਆ ਸਾਡੇ ਮੁਲਕ ਦੇ ਵਿੱਚ ਆਈਆਂ ਹੋਈਆਂ ਤੇ ਸਾਡੀਆਂ ਫੋਰਸਾਂ ਜਿਹੜੀਆਂ ਉਹਨਾਂ ਦਾ ਜਵਾਬ ਦੇ ਰਹੀਆਂ ਨੇ, ਅਸੀਂ ਉੱਥੋਂ ਪਿੱਛੇ ਨਹੀਂ ਹਟਣਾ। ਕਿਉਂਕਿ ਵਲਾਦੀਮੀਰ ਪੁਤਿਨ ਹੋਣਾਂ ਜਿਹੜਾ ਜਾਂ ਰਸ਼ੀਆ ਦਾ ਨੈਰੇਟਿਵ ਇਹ ਆ ਜਾਂ ਰਸ਼ੀਆ ਦਾ ਆਰਗੂਮੈਂਟ ਇਹ ਆ ਕਿ ਭਾਈ ਸੀਜ਼ਫਾਇਰ ਆਪਾਂ ਕਰ ਲੈਂਦੇ ਆ, ਜਿੱਥੇ ਜਿੱਥੇ ਅਸੀਂ ਕਬਜ਼ਾ ਕਰ ਲਿਆ ਉੱਥੋਂ ਉੱਥੋਂ ਯੂਕਰੇਨ ਵਾਲੇ ਚਲੇ ਜਾਣ। ਮਤਲਬ ਕਿ ਵੀ ਰਸ਼ੀਆ ਨੇ ਕਈ ਜਿੱਦਾਂ ਡੌਨਬਾਸ ਦਾ ਏਰੀਆ ਵੀ ਉੱਥੋਂ ਯੂਕਰੇਨ ਵਾਲੇ ਨਿਕਲ ਜਾਣ। ਇਹ ਤਾਂ ਉਹੀ ਗੱਲ ਹੈ ਵੀ ਜਿੱਦਾਂ ਹੁਣ ਇੰਡੀਆ ਤੇ Pakistan ਦਾ ਕਨਫਲਿਕਟ ਸ਼ੁਰੂ ਹੋਇਆ ਸੀ, ਵੀ ਕੱਲ੍ਹ ਨੂੰ ਇੰਡੀਆ ਵਾਲੇ Pakistan ਨੂੰ ਕਹਿਣ ਵੀ ਭਾਈ ਅਸੀਂ ਲਾਹੌਰ ਤੱਕ ਸਾਡੀਆਂ ਫੌਜਾਂ ਪਹੁੰਚ ਗਈਆਂ, ਤੇ ਚਲੋ ਆਪਾਂ ਤਾਂ ਐਗਜ਼ਾਮਪਲ ਦੇ ਤੌਰ ਤੇ ਕਹਿ ਰਹੇ ਹਾਂ, ਭਾਰਤੀ ਮੀਡੀਆ ਨੇ ਤਾਂ ਇਸਲਾਮਾਬਾਦ ਤੱਕ ਵੀ ਪਹੁੰਚਾਤੀਆਂ ਸੀ। ਅੱਛਾ, ਵੀ ਐਗਜ਼ਾਮਪਲ ਦੇ ਤੌਰ ਤੇ ਚਲੋ ਆਪਾਂ ਤਾਂ ਗੱਲ ਕਰ ਰਹੇ ਨਾ ਵੀ ਇੰਡੀਆ ਵਾਲੇ ਕਹਿਣ ਵੀ ਭਾਈ ਅਸੀਂ ਲਾਹੌਰ ਤੱਕ ਪਹੁੰਚ ਗਏ ਹਾਂ, ਵੀ ਹੁਣ ਲਾਹੌਰ ਤੱਕ ਸਾਡਾ ਤੇ ਗਾਂਹ ਪਿੱਛੇ ਹੋ ਜਾਓ, ਫਿਰ ਸੀਜ਼ਫਾਇਰ ਹੀ ਸੀਜ਼ਫਾਇਰ ਆ। ਆਬਵੀਅਸਲੀ ਇਦਾਂ ਕੋਈ ਵੀ ਮੁਲਕ ਨਹੀਂ ਮੰਨੇਗਾ ਨਾ, ਆਪਣਾ ਅੱਧਾ ਮੁਲਕ, ਹੁਣ ਕਿੰਨਾ ਏਰੀਆ ਜਿਹੜਾ ਯੂਕਰੇਨ ਲੂਜ਼ ਕਰ ਚੁੱਕਾ ਤੇ ਉਹ ਜਿੰਨੀ ਕੁ ਵੀ ਇਹਨਾਂ ਨੂੰ ਫਾਈਟ ਵੀ ਦੇ ਰਿਹਾ, ਆਬਵੀਅਸਲੀ ਫਾਈਟ ਤਾਂ ਬਹੁਤ ਤਗੜੀ ਦਿੱਤੀ ਆ। Russia is one of the ਵੱਡੀ ਮਿਲਟਰੀ ਪਾਵਰ ਆ ਦੁਨੀਆ ਦੀ। USA, Russia, China, ਵੱਡੀਆਂ ਕੰਟਰੀ, ਵੱਡੀਆਂ ਪਾਵਰ ਨੇ, ਸੁਪਰ ਪਾਵਰਸ ਨੇ, ਲੰਬੇ ਸਮੇਂ ਤੋਂ ਇਹਨਾਂ ਦਾ ਦਬਦਬਾ ਆ ਪੂਰੀ ਦੁਨੀਆ ਦੇ ਵਿੱਚ। ਬਟ ਸਟਿਲ ਯੂਕਰੇਨ ਨੇ ਇੱਕ ਤਗੜੀ ਟੱਕਰ ਦਿੱਤੀ ਆ, ਪਰ ਉਹਦੀ ਬਹੁਤ ਵੱਡੀ ਵਜ੍ਹਾ ਆਪਾਂ ਸਾਰੇ ਜਾਣਦੇ ਆ ਕਿ ਵੈਸਟਰਨ ਕੰਟਰੀਜ਼ ਨੇ ਜਿਹੜਾ ਸਾਥ ਦਿੱਤਾ ਯੂਕਰੇਨ ਦਾ। ਅਦਰਵਾਈਜ਼ ਯੂਕਰੇਨ, ਜਿੱਦਾਂ ਡੋਨਲਡ ਟਰੰਪ ਨੇ ਨਹੀਂ ਉਸ ਦਿਨ ਉਹਨੂੰ ਜ਼ੈਲੈਂਸਕੀ ਨੂੰ, ਜਦੋਂ ਇਹਨਾਂ ਦਾ ਉੱਥੇ ਇੱਕ ਦੂਸਰੇ ਦੇ ਨਾਲ ਜਿਹੜਾ ਇਹਨਾਂ ਦਾ ਮੈਚ ਹੋਇਆ ਵਾਈਟ ਹਾਊਸ ਓਵਲ ਆਫਿਸ ਦੇ ਵਿੱਚ, ਤੇ ਉੱਥੇ ਜਿਹੜਾ ਮੈਚ ਦੇ ਵਿੱਚ ਇਹਨਾਂ ਦੇ ਤੇ ਡੋਨਲਡ ਟਰੰਪ ਨੇ ਨਹੀਂ ਕਿਹਾ ਕਿ ਕਹਿੰਦਾ ਵੀ ਜੇਕਰ ਯੂਐਸ ਤੇਰੇ ਪਿੱਛੇ ਨਾ ਖੜਾ ਹੋਵੇ ਯੂਕਰੇਨ ਦੇ, ਤਾਂ ਤੂੰ ਤਾਂ ਕੁਝ ਘੰਟੇ ਵੀ ਨਹੀਂ, ਕੁਝ ਦਿਨ ਵੀ ਨਹੀਂ ਕੱਢ ਸਕਦਾ। ਤੇ ਜ਼ੈਲੈਂਸਕੀ ਨੇ ਕਿਹਾ, ਨਹੀਂ, ਪੁਤਿਨ ਤਾਂ ਕਹਿੰਦਾ ਸੀ ਕਿ ਮੈਂ ਕੁਝ ਘੰਟੇ ਵੀ ਨਹੀਂ ਕੱਢ ਸਕਦਾ। ਸੋ ਵੀ ਇਦਾਂ ਦੀਆਂ ਗੱਲਾਂ ਅਸੀਂ ਬਹੁਤ ਸੁਣਦੇ ਰਹਿੰਦੇ ਆ, ਪਰ ਖੈਰ ਇਹ ਇੱਕ ਸੱਚਾਈ ਆ ਕਿ ਜੇਕਰ ਵੈਸਟਰਨ ਕੰਟਰੀਜ਼ ਤੇ ਖਾਸ ਕਰਕੇ United States of America Ukraine ਦੇ ਪਿੱਛੇ ਨਹੀਂ ਖੜਾ ਤੇ ਇਹ ਕੋਈ ਨਹੀਂ ਫਾਈਟ ਉਸ ਲੈਵਲ ਦੀ ਦੇ ਸਕਦੇ। ਇੱਕ ਕਹਿ ਲਓ ਕਿ ਹਕੀਕਤ ਆ। ਤੇ ਇਹ ਵੀ ਇੱਕ ਹਕੀਕਤ ਆ ਕਿ ਜਿੰਨਾ ਚਿਰ ਕਹਿ ਲਓ ਕਿ ਟਰੰਪ ਹੁਣੀ ਆ ਜਾਂ ਰਿਪਬਲਿਕਨ ਪਾਰਟੀ ਦੀ ਸਰਕਾਰ ਆ ਅਮਰੀਕਾ ਦੇ ਵਿੱਚ, ਜਾਂ ਮੈਗਾ ਸਪੋਰਟਰਸ ਜਿਹੜੇ ਆ, ਜਿਹੜੇ ਟਰੰਪ ਹੁਣਾਂ ਦੇ ਆ, ਵੀ ਇਦਾਂ ਦਾ ਇਹਨਾਂ ਦਾ ਕੋਈ ਵੀ ਉਮੀਦਵਾਰ ਇਹਨਾਂ ਦਾ ਹੋਵੇ ਅਮਰੀਕਾ ਦੇ ਵਿੱਚ ਰਾਸ਼ਟਰਪਤੀ, ਤੇ ਉਹ ਨੇਟੋ ਕੰਟਰੀਜ਼ ਦੇ ਵਿੱਚ ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਇਹਨਾਂ ਨੂੰ ਵੈਸੇ ਵੀ ਲੈਣਗੇ, ਕਿਉਂਕਿ ਇਹ ਨਜ਼ਰ ਆ ਰਿਹਾ, ਇਹ ਤਾਂ ਮੈਨੂੰ ਲੱਗਦਾ ਵੈਸੇ ਵੀ ਇੱਕ ਬਹੁਤ ਵੱਡਾ ਇੱਕ ਚੀਜ਼ ਬਣਾਈ ਹੋਈ ਆ ਕਿ ਨੇਟੋ ਕੰਟਰੀਜ਼ ਦੇ ਵਿੱਚ, ਕਿਉਂਕਿ ਰਸ਼ੀਆ ਨੇ ਤਕਰੀਬਨ ਕਿਤੇ ਨਾ ਕਿਤੇ ਇਹ ਤਾਂ ਦਿਖਾ ਹੀ ਦਿੱਤਾ ਵੀ ਜੇਕਰ ਇਹਨੂੰ ਤੁਸੀਂ ਨੇਟੋ 'ਚ ਲੈਂਦੇ ਕਿ ਹੁਣ ਸਥਿਤੀਆਂ ਬਹੁਤ ਬੁਰੀਆਂ ਹੋ ਜਾਣੀਆਂ ਇਦੂੰ ਜ਼ਿਆਦੇ। ਹਾਲਾਂਕਿ ਇਸ ਜਿਹੜਾ ਇਨਵੇਜਨ ਤੋਂ ਬਾਅਦ, ਰਸ਼ੀਆ ਦਾ ਯੂਕਰੇਨ ਦੇ ਉੱਤੇ ਹਮਲਾ ਕਰਨ ਤੋਂ ਬਾਅਦ, ਸਟਿਲ ਹੋਰ ਕੰਟਰੀਆਂ ਨੇ, ਰਸ਼ੀਆ ਦੇ ਜਿਹੜੇ ਗਵਾਂਢੀ ਨੇ, ਜਿੱਦਾਂ ਫਿਨਲੈਂਡ ਨੇ, ਸਵੀਡਨ ਨੇ, ਇਹਨਾਂ ਨੇ ਨੇਟੋ ਦੇ ਵਿੱਚ ਇਹ ਗਏ ਨੇ, ਪਰ ਜਿਹੜਾ ਯੂਕਰੇਨ ਨੂੰ ਕਿਤੇ ਨਾ ਕਿਤੇ ਉਹਨਾਂ ਨੇ ਰੋਕਿਆ ਹੋਇਆ। ਤੇ ਇਹ ਇਦਾਂ ਵੀ ਆ ਜਿਹੜੇ ਤੁਸੀਂ ਜੇਕਰ ਦੇਖੋ ਟੈਕਨੀਕਲੀ ਵੀ ਜੇਕਰ ਕਿਹਾ ਜਾ ਰਿਹਾ ਵੀ ਜੇਕਰ ਯੂਕਰੇਨ ਐਕਚੁਅਲੀ ਹੋਸਟਾਈਲ ਹੋ ਤਾਂ ਚਲੋ ਹੈਗਾ ਹੀ ਆ, ਵੀ ਜੇਕਰ ਨੇਟੋ ਦੇ ਵਿੱਚ ਸ਼ਾਮਲ ਹੋ ਜਾਂਦਾ ਤਾਂ ਬਿਲਕੁਲ ਨੇਟੋ ਵਾਲੀਆਂ ਜਿਹੜੀਆਂ ਫੋਰਸਸ ਆ, ਤਾਂ ਰਸ਼ੀਆ ਉਹਨੂੰ ਇਕਨੋਮਿਕ ਤੌਰ ਤੇ ਡਿਫੈਂਡ ਕਰ ਹੀ ਨਹੀਂ ਸਕਦਾ, ਕਿਉਂਕਿ ਯੂਕਰੇਨ ਦਾ ਤੇ ਰਸ਼ੀਆ ਦਾ ਬਾਰਡਰ ਜਿਹੜਾ ਬਹੁਤ ਵੱਡਾ ਆ। ਸੋ ਇਸ ਕਰਕੇ ਜੇਕਰ ਨੇਟੋ ਫੋਰਸਸ ਯੂਕਰੇਨ ਦੇ ਅੰਦਰ ਹੋਣਗੀਆਂ ਤੇ ਰਸ਼ੀਆ ਦਾ ਆਪਣੇ ਆਪ ਨੂੰ ਡਿਫੈਂਡ ਕਰਨਾ ਕਾਈਂਡ ਆਫ ਨਾਮੁਮਕਿਨ ਆ। ਸੋ ਇਸ ਕਰਕੇ ਉਹ ਪਹਿਲਾਂ ਹੀ ਇੰਨਾ ਜ਼ਿਆਦਾ ਦਬਾਅ ਬਣਾ ਰਿਹਾ। ਸੋ ਹੁਣ ਇਹ 2 ਘੰਟਿਆਂ ਦੀ ਗੱਲਬਾਤ ਤੋਂ ਬਾਅਦ ਵੀ ਕੁਝ ਖਾਸ ਕੱਢਣ ਪਾਉਣ ਨੂੰ ਐਟ the moment ਹੈ ਨਹੀਂ। ਡੋਨਲਡ ਟਰੰਪ ਹੁਣਾਂ ਨੇ ਲੰਘੇ ਕੁਝ ਕੁ ਘੰਟੇ ਪਹਿਲਾਂ ਜਦੋਂ ਇਹ ਐਲਾਨ ਉਹਨਾਂ ਨੇ ਕੀਤਾ ਕਿ ਜਲਦੀ ਨੈਗੋਸ਼ੀਏਸ਼ਨ ਸ਼ੁਰੂ ਹੋਣ, ਲੱਗਾ ਜ਼ਰੂਰ ਇਦਾਂ ਸੀ ਬਹੁਤ ਵੱਡਾ ਹੋ ਜਾਣਾ, ਪਰ ਜਿਸ ਤਰੀਕੇ ਨਾਲ ਵਲਾਦੀਮੀਰ ਪੁਤਿਨ ਦੇ ਬਿਆਨ ਆਏ ਆ, ਜਿੱਦਾਂ ਬੜਾ ਡਾਊਨ ਪਲੇ ਕੀਤਾ ਰਸ਼ੀਆ ਦੀ ਜਿਹੜੀ ਆ ਉਹਨਾਂ ਦੇ ਬੁਲਾਰੇ ਨੇ, ਇਹ ਲੱਗਦਾ ਨਹੀਂ ਵੀ ਹਜੇ ਇਹਦੇ ਵਿੱਚੋਂ ਕੁਝ ਕੱਢਣ ਪਾਉਣ ਨੂੰ ਹੈਗਾ। ਤੇ ਜਿਵੇਂ ਮੈਂ ਤੁਹਾਡੇ ਨਾਲ ਲੰਘੇ ਰੋਜ਼ ਨਾ ਮਾਈਕਲ ਕਲਾਰਕ, ਪ੍ਰੋਫੈਸਰ ਮਾਈਕਲ ਕਲਾਰਕ ਜਿਹੜੇ ਆ, ਇਹ ਸਾਰੇ ਚੀਜ਼ਾਂ ਨੂੰ ਵੇਖਦੇ ਨੇ, ਪੜ੍ਹਦੇ ਨੇ, ਉਹਨਾਂ ਦੀ ਜਿਹੜੀ ਸਕਾਈ ਨਿਊਜ਼ ਦੇ ਉੱਤੇ ਇੱਕ ਉਹਨਾਂ ਦਾ ਐਨਾਲਿਸਿਸ ਤੁਹਾਡੇ ਨਾਲ ਸਾਂਝਾ ਕੀਤਾ ਸੀ। ਉਹਨਾਂ ਨੇ ਕਿਹਾ ਸੀ ਕਿ ਜਦ ਤੱਕ ਵਲਾਦੀਮੀਰ ਪੁਤਿਨ ਨੂੰ ਹਾਰ ਨਹੀਂ ਨਜ਼ਰ ਆਉਂਦੀ ਨਾ, ਜਦ ਤੱਕ ਉਹ ਕਿਸੇ ਪੱਧਰ ਤੇ ਹਾਰ ਨਹੀਂ ਰਿਹਾ, ਉਹਨੇ ਜਲਦੀ ਜਿਹੜਾ ਇਸ ਜੰਗਬੰਦੀ ਦੇ ਲਈ ਮੰਨਣਾ ਨਹੀਂ। ਤੇ ਦੂਜੀ ਗੱਲ, ਵੈਸੇ ਵੀ ਜਿਹੜੇ ਰਸ਼ੀਅਨ ਰਜੀਮ ਆ, ਇਹਨਾਂ ਦੀ ਇੱਕ ਸੋਚ ਇਹ ਆ ਕਿ ਅਸੀਂ ਸ਼ਾਂਤੀ ਦੇ ਨਾਲ ਨਹੀਂ, ਅਸੀਂ ਆਪਣੇ ਆਂਢ ਗੁਆਂਢ ਨੂੰ ਡਰਾ ਕੇ ਰੱਖਣਾ, ਤੇ ਜੇ ਸਾਡਾ ਆਂਢ ਗੁਆਂਢ ਸਾਡੇ ਤੋਂ ਡਰਦਾ ਰਹੂਗਾ ਤਾਂ ਹੀ ਸਾਡੇ ਖਿੱਤੇ ਦੇ ਵਿੱਚ ਪੀਸ ਰਹਿਣੀ ਆ। ਉਹਨਾਂ ਨੇ, ਪ੍ਰੋਫੈਸਰ ਮਾਈਕਲ ਕਲਾਰਕ ਨੇ ਕਿਹਾ ਕਿ ਰਸ਼ੀਆ ਵਾਲਿਆਂ ਦਾ ਇਹ ਕਹਿਣਾ ਕਿ ਦੇਖੋ, ਅਸੀਂ ਜਿਹੜਾ ਕੋਲਡ ਵਾਰ ਦੇ ਟਾਈਮ ਦੇ ਵਿੱਚ ਪੀਸਫੁਲੀ ਚੱਲਣ ਦੀ ਕੋਸ਼ਿਸ਼ ਕੀਤੀ ਸੀ ਤਾਂ ਸਾਡਾ ਮੁਲਕ ਟੁੱਟ ਗਿਆ, ਤੇ ਹੁਣ ਅਸੀਂ ਜਿਹੜਾ ਸਾਡਾ ਪਹਿਲਾਂ ਤੋਂ ਅਸੀਂ ਜਿੱਦਾਂ ਆਪਣੇ ਸੋਵੀਅਤ ਯੂਨੀਅਨ ਦੇ ਟਾਈਮ ਤੋਂ ਪਹਿਲਾਂ ਜਾਂ ਜਿੱਦਾਂ ਵੀ ਰਸ਼ੀਆ ਦਾ ਜਿਹੜਾ ਖਿੱਤੇ ਦਾ ਵੀ ਸਾਡਾ ਮਾਹੌਲ ਹੈਗਾ ਵੀ ਅਸੀਂ ਉੱਦਾਂ ਹੀ ਰੱਖਣਾ, ਵੀ ਆਂਢ ਗੁਆਂਢ ਨੂੰ ਡਰਾ ਕੇ ਰੱਖਾਂਗੇ ਤਾਂ ਤਾਂ ਹੀ ਸਾਡਾ ਦਬਦਬਾ ਬਰਕਰਾਰ ਰਹੂਗਾ, ਤਾਂ ਹੀ ਸਾਡੇ ਇੱਥੇ ਸ਼ਾਂਤੀ ਰਹੂਗੀ। ਪਰ ਚੰਗੀ ਗੱਲ ਇਹੀ ਆ ਕਿ ਇਹ ਦੋਨੇ ਮੁਲਕ ਜਿਹੜਾ ਸ਼ਾਂਤੀ ਵੱਲ ਨੂੰ ਵਧਣ, ਕਿਉਂਕਿ ਬਹੁਤ ਜਿਹੜੀ ਇਨਸਾਨੀ ਜਿਹੜੀਆਂ ਜਾਨਾਂ ਦਾ ਜ਼ਾਇਆ ਹੋ ਰਿਹਾ। ਸੋ ਖੈਰ, ਲਗਾਤਾਰ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਸ਼ਹਿਰ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ, ਮੈਂ ਹਾਂ Dev Inder Singh.